ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਕਲਚਰ ਬਲੌਗ ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ।
ਦੋਸਤੋ, ਅੱਜ ਤੋਂ ਕੋਈ ਦੋ ਤਿੰਨ ਦਹਾਕੇ ਪਹਿਲਾਂ ਹਰੇਕ ਘਰ ਵਿੱਚ ਪਿੱਤਲ ਦੇ ਭਾਂਡੇ ਮੌਜੂਦ ਹੁੰਦੇ ਸੀ। ਇਹਨਾਂ ਪਿੱਤਲ ਦੇ ਭਾਂਡਿਆਂ ਵਿੱਚ ਪਿੱਤਲ ਦੀਆਂ ਗੜਬੀਆਂ, ਪਿੱਤਲ ਦੇ ਗਲਾਸ, ਪਿੱਤਲ ਦੇ ਥਾਲ ਤੇ ਪਿੱਤਲ ਦੇ ਹੀ ਚਮਚੇ, ਪਿੱਤਲ ਦੀਆਂ ਕੌਲੀਆਂ ਤੇ ਪਿੱਤਲ ਦੀਆਂ ਹੀ ਪਤੀਲੀਆਂ, ਪਤੀਲੇ ਹੁੰਦੇ ਸੀ। ਪਿੱਤਲ ਦੀਆਂ ਬਾਲਟੀਆਂ ਵੀ ਹੁੰਦੀਆਂ ਸੀ। ਸੋ ਹੋਰ ਵੀ ਬਹੁਤ ਸਾਰੇ ਭਾਂਡੇ, ਪਿੱਤਲ ਦੇ ਭਾਂਡੇ ਘਰਾਂ ਵਿੱਚ ਮੌਜੂਦ ਹੁੰਦੇ ਸੀ, ਜਿਨ੍ਹਾਂ ਦੀ ਲੋਕ ਵਰਤੋਂ ਕਰਦੇ ਸੀ। ਇਹਨਾਂ ਵਿੱਚ ਹੀ ਖਾਣਾ ਬਣਾਉਂਦੇ ਤੇ ਇਹਨਾਂ ਵਿੱਚ ਹੀ ਖਾਣਾ ਖਾਂਦੇ। ਸੋ ਇਹ ਪਿੱਤਲ ਦੇ ਭਾਂਡਿਆਂ ਦਾ ਕੋਈ ਸਿਹਤ ਲਈ ਨੁਕਸਾਨ ਨਹੀਂ ਸੀ ਹੁੰਦਾ, ਜਿਵੇਂ ਅੱਜ ਕੱਲ੍ਹ ਦੇ ਸਟੀਲ ਦੇ ਭਾਂਡਿਆਂ ਦਾ ਨੁਕਸਾਨ ਆ। ਉਹਨਾਂ 'ਚ ਖਾਣਾ ਖਾਂਦੇ ਹਾਂ ਤਾਂ ਉਹਨਾਂ ਸਟੀਲ ਦੇ ਭਾਂਡਿਆਂ 'ਚ ਖਾਧੇ ਖਾਣੇ ਦਾ ਬਹੁਤ ਨੁਕਸਾਨ ਹੁੰਦਾ। ਸੋ ਪਿੱਤਲ ਦੇ ਭਾਂਡਿਆਂ ਵਿੱਚ ਜਦੋਂ ਖਾਣਾ ਖਾਂਦੇ ਸੀ ਤਾਂ ਉਹਦਾ ਕੋਈ ਵੀ ਸਿਹਤ ਲਈ ਨੁਕਸਾਨ ਨਹੀਂ ਸੀ ਹੁੰਦਾ। ਸੋ ਬੁੜੀਆਂ ਸਵਾਣੀਆਂ ਇਹਨਾਂ ਭਾਂਡਿਆਂ ਨੂੰ, ਜਿਹੜੇ ਪਿੱਤਲ ਦੇ ਭਾਂਡੇ ਹੁੰਦੇ ਸੀ, ਇਹਨਾਂ ਨੂੰ ਸਵਾਹ ਨਾਲ ਮਾਂਜਦੀਆਂ। ਜਿਹੜੀ ਚੁੱਲ੍ਹੇ ਦੀ ਸਵਾਹ ਹੁੰਦੀ ਸੀ, ਉਹਦੇ ਨਾਲ ਹੀ ਭਾਂਡੇ ਸਾਫ਼ ਕਰਦੀਆਂ ਤੇ ਇਹਨਾਂ ਭਾਂਡਿਆਂ ਨੂੰ ਉਹ ਮਾਂਜ ਮਾਂਜ ਕੇ ਸ਼ੀਸ਼ੇ ਵਾਂਗ ਚਮਕਾ ਦਿੰਦੀਆਂ।
ਸੋ ਜੇ ਫੇਰ ਵੀ ਕਮੀ ਰਹਿ ਜਾਂਦੀ ਤਾਂ ਇਹਨਾਂ ਭਾਂਡਿਆਂ ਨੂੰ ਜਿਹੜੇ ਪਿੰਡਾਂ 'ਚ ਠਠੇਰੇ ਆਉਂਦੇ ਹੁੰਦੇ ਸੀ ਭਾਂਡੇ ਕਲੀ ਕਰਨ ਵਾਲੇ, ਉਹਨਾਂ ਤੋਂ ਕਲੀ ਵੀ ਕਰਾ ਲੈਂਦੀਆਂ ਤਾਂ ਕਿ ਦੇਖਣ ਨੂੰ ਭਾਂਡਾ ਹੋਰ ਸੋਹਣਾ ਲੱਗੇ ਅਤੇ ਸਾਫ਼ ਲੱਗੇ। ਸੋ ਇਹੋ ਜਿਹਾ ਉਹਦਾ ਜ਼ਮਾਨਾ ਹੁੰਦਾ ਸੀ, ਲੋਕੀ ਬੜੀ ਮਿਹਨਤ ਕਰਦੇ ਸੀ। ਸੋ ਜਿਹੜੇ ਕੰਸ ਹੁੰਦੇ ਸੀ ਉਹਨਾਂ ਉੱਤੇ ਇਹਨਾਂ ਭਾਂਡਿਆਂ ਨੂੰ ਸਜਾ ਕੇ ਰੱਖਦੇ ਆ, ਸੁਆਣੀਆਂ ਸਜਾ ਕੇ ਰੱਖਦੀਆਂ ਸੀ ਅਤੇ ਵਾਹਵਾ ਭਾਂਡੇ ਇੱਕ ਘਰ ਵਿੱਚ ਮੌਜੂਦ ਹੁੰਦੇ, ਚਾਹੇ ਕੋਈ ਗਰੀਬ ਆ ਚਾਹੇ ਕੋਈ ਅਮੀਰ ਆ, ਹਰੇਕ ਦੇ ਘਰ ਵਿੱਚ ਪਿੱਤਲ ਦੇ ਭਾਂਡੇ ਜ਼ਰੂਰ ਹੁੰਦੇ। ਸੋ ਅੱਜ ਆਪਾਂ ਗੱਲ ਕਰਾਂਗੇ ਇਹੋ ਜਿਹੇ ਇੱਕ ਭਾਂਡੇ ਪਤੀਲੀ ਬਾਰੇ। ਇਹੋ ਜਿਹੀਆਂ ਪਤੀਲੀਆਂ ਇੱਕ ਇੱਕ ਦੋ ਦੋ ਹਰੇਕ ਘਰ ਵਿੱਚ ਮੌਜੂਦ ਹੁੰਦੀਆਂ, ਜਿਨ੍ਹਾਂ ਵਿੱਚ ਸਵਾਣੀਆਂ ਦਾਲ ਸਬਜ਼ੀ ਅਤੇ ਹੋਰ ਖਾਣ ਵਾਲੇ ਪਦਾਰਥ ਬਣਾਉਂਦੀਆਂ ਅਤੇ ਇਹਨਾਂ 'ਚ ਹੀ ਤੜਕੇ ਲਾਉਂਦੀਆਂ। ਸੋ ਇਹ ਪਤੀਲੀਆਂ ਜਿਹੜੇ ਭੇਡਾਂ ਬੱਕਰੀਆਂ ਚਾਰਨ ਵਾਲੇ ਆ ਜਿਹੜੀ ਹੁੰਦੇ ਨੇ, ਉਹਨਾਂ ਕੋਲ ਵੀ ਹੁੰਦੀਆਂ। ਜਦੋਂ ਉਹ ਭੇਡਾਂ ਬੱਕਰੀਆਂ ਨੂੰ ਬਾਹਰ ਚਾਰਨ ਜਾਂਦੇ ਤਾਂ ਇਹੋ ਜਿਹੀਆਂ ਪਤੀਲੀਆਂ ਉਹ ਨਾਲ ਰੱਖਦੇ ਅਤੇ ਨਾਲ ਘਰੋਂ ਚਾਹ ਪੱਤੀ ਅਤੇ ਗੁੜ ਚੀਨੀ ਵਗੈਰਾ ਵੀ ਲੈ ਜਾਂਦੇ। ਅਤੇ ਜਦੋਂ ਉਹਨਾਂ ਨੂੰ ਜਦੋਂ ਉਹਨਾਂ ਨੇ ਚਾਹ ਪੀਣੀ ਹੁੰਦੀ ਤਾਂ ਉਹ ਰਾਹ ਵਿੱਚ ਬੱਕਰੀਆਂ ਨੂੰ ਰੋਕ ਕੇ, ਭੇਡਾਂ ਨੂੰ ਰੋਕ ਕੇ ਅਤੇ ਉੱਥੇ ਆਲੇ ਦੁਆਲੇ ਇੱਟਾਂ ਲੱਭ ਜਾਂਦੀਆਂ, ਜਾਂ ਉਹਨਾਂ ਦਾ ਚੁੱਲ੍ਹਾ ਬਣਾ ਲੈਂਦੇ, ਜਾਂ ਫਿਰ ਧਰਤੀ ਵਿੱਚ ਹੀ ਖੱਡਾ ਜਿਹਾ ਕਰਕੇ ਚੁੱਲ੍ਹਾ ਬਣਾ ਲੈਂਦੇ ਅਤੇ ਆਲੇ ਦੁਆਲਿਓਂ ਲੱਕੜਾਂ ਇਕੱਠੀਆਂ ਕਰਕੇ ਅਤੇ ਆਪਣੀ ਪਤੀਲੀ ਚਾਹ ਦੀ ਧਰ ਲੈਂਦੇ ਅਤੇ ਦੁੱਧ ਉਹਨਾਂ ਦੇ ਕੋਲ ਹੁੰਦਾ ਹੀ ਸੀ, ਕਿਉਂਕਿ ਭੇਡਾਂ ਬੱਕਰੀਆਂ ਦੁੱਧ ਉਹ ਚੋ ਲੈਂਦੇ ਅਤੇ ਚਾਹ ਬਣਾ ਲੈਂਦੇ। ਸੋ ਇਹਦੀ ਘਰਾਂ 'ਚ ਵੀ ਵਰਤੋਂ ਕਰਦੇ ਪਤੀਲੀਆਂ ਦੀ ਅਤੇ ਬਾਹਰ ਵੀ ਵਰਤੋਂ ਇਹਨਾਂ ਦੀ ਲੋਕ ਕਰਦੇ। ਸੋ ਹੁਣ ਇਹੋ ਜਿਹੀਆਂ ਪਤੀਲੀਆਂ ਘਰਾਂ ਵਿੱਚੋਂ ਅਲੋਪ ਹੁੰਦੀਆਂ ਜਾ ਰਹੀਆਂ ਨੇ। ਇਹਦੀ ਜਗ੍ਹਾ 'ਤੇ ਸਟੀਲ ਦੇ ਬਰਤਨ ਆ ਗਏ ਨੇ, ਜਿਨ੍ਹਾਂ 'ਚ ਦਾਲਾਂ, ਸਬਜ਼ੀਆਂ, ਚਾਹਾਂ ਬਣਦੀਆਂ ਨੇ। ਸੋ ਪਹਿਲੇ ਸਮਿਆਂ ਵਿੱਚ ਇਹਨਾਂ ਪਿੱਤਲ ਦੀਆਂ ਪਤੀਲੀਆਂ ਵਿੱਚ ਹੀ ਖਾਣਾ ਬਣਾਇਆ ਜਾਂਦਾ, ਦੁੱਧ ਚਾਹ ਗਰਮ ਕੀਤਾ ਜਾਂਦਾ ਅਤੇ ਬਣਾਇਆ ਜਾਂਦਾ। ਸੋ ਹੁਣ ਕੋਈ ਟਾਵਾਂ ਟੱਲਾ ਘਰ ਹੀ ਹੋਵੇਗਾ ਜਿਸ ਘਰ ਵਿੱਚ ਇਹ ਪਿੱਤਲ ਦੀਆਂ ਪਤੀਲੀਆਂ ਦੇਖਣ ਨੂੰ ਮਿਲਦੀਆਂ ਨੇ। ਸੋ ਹੁਣ ਵੀ ਆਪਾਂ ਨੂੰ ਆਪਣੀ ਸਿਹਤ ਦਾ ਖਿਆਲ ਰੱਖਦੇ ਹੋਏ ਜਿਹੜੇ ਸਟੀਲ ਦੇ ਭਾਂਡਿਆਂ ਨੂੰ ਛੱਡ ਕੇ ਇਹੋ ਜਿਹੇ ਪਿੱਤਲ ਦੇ ਭਾਂਡੇ ਵਰਤਣੇ ਚਾਹੀਦੇ ਨੇ। ਸੋ ਅੱਜ ਮੈਂ ਤੁਹਾਨੂੰ ਇਸ ਪਤੀਲੀ ਬਾਰੇ ਜਾਣਕਾਰੀ ਦੇਣੀ ਸੀ, ਜਿਹੜੀ ਕਿ ਪੁਰਾਣੇ ਵੇਲਿਆਂ ਵਿੱਚ ਹਰੇਕ ਘਰ ਦੇ ਵਿੱਚ ਮੌਜੂਦ ਹੁੰਦੀ ਸੀ। ਸੋ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇਗਾ।
ਸੋ ਆਉਣ ਵਾਲੇ ਬਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇਗਾ। ਸੋ ਕਿਰਪਾ ਕਰਕੇ ਜਾਂਦੇ ਜਾਂਦੇ ਲਾਇਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਕਿਰਪਾ ਕਰਕੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਜੀ। ਸੋ ਮਿਲਾਂਗੇ ਕਿਸੇ ਦਿਨ ਫੇਰ ਕੋਈ ਹੋਰ ਪੁਰਾਣੀ ਚੀਜ਼ ਲੈ ਕੇ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।